ਤੁਹਾਡੇ ਵੱਲੋਂ ਸਾਰਾ ਸਥਿਤੀ ਸੰਭਾਲ ਲਈ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਬਾਰਿਸ਼ ਜਿਹੜੀ ਰਾਤ ਦੀ ਥੀ ਇੱਥੇ ਕਾਫੀ, ਔਰ ਕਿਤੇ ਨਾ ਕਿਤੇ ਸਾਨੂੰ ਇਸ ਚੀਜ਼ ਦੀ ਪਰੇਸ਼ਾਨੀ ਵੀ ਥੀ। ਆਪਾਂ ਸਾਰੀ ਰਾਤ ਜਾਗ ਕੇ ਕੱਟੀ, ਤੁਹਾਨੂੰ ਸਹੀ ਗੱਲ ਦੱਸੀਏ। ਸਵੇਰੇ ਵੀ ਅਸੀਂ ਜਲਦੀ ਉੱਠ ਕੇ ਸਾਰਾ ਦੇਖਿਆ ਔਰ ਪਰਮਾਤਮਾ ਦਾ ਸ਼ੁਕਰ ਹੈ ਜਿਹੜਾ ਇਸ ਵੇਲੇ ਮੌਸਮ ਵੀ ਠੀਕ ਹੈ ਔਰ ਸਾਰਾ ਜੋ ਇੱਥੇ ਮਾਹੌਲ ਹੈ, ਜੋ ਵੀ ਬਣ ਰਿਹਾ, ਕਿਉਂਕਿ ਹਜ਼ਾਰਾਂ ਬੰਦਿਆਂ ਦਾ ਪ੍ਰੋਗਰਾਮ ਹੈ, ਉਹ ਸਾਰਾ ਕੁਝ ਸਾਡੀ ਨੰਗਲ ਦੀ ਪੂਰੀ ਟੀਮ ਹੈ ਔਰ ਸਾਡੇ ਆਨੰਦਪੁਰ ਦੇ ਸਾਥੀ ਵੀ ਹੈ, ਸਾਡੀ ਪੂਰੀ ਟੀਮ ਦਾ ਸਾਰਾ ਸਹਿਯੋਗ ਹੈ ਔਰ ਸਾਰਾ ਰਲ ਮਿਲ ਕੇ ਜਿਹੜਾ ਇੱਥੇ ਕੰਮ ਹੈ ਵਧੀਆ ਤਰੀਕੇ ਨਾਲ ਚੱਲ ਰਿਹਾ ਜੀ।
ਚੋਪੜਾ ਜੀ, ਅੱਜ ਵਿਆਹ ਦੀਆਂ ਤਿਆਰੀਆਂ ਕਿਵੇਂ ਚੱਲ ਰਹੀਆਂ? ਕਿਉਂਕਿ ਅੱਜ ਮੌਸਮ ਵੀ ਸਵੇਰੇ ਬਹੁਤ ਖਰਾਬ ਸੀਗਾ, ਤੁਹਾਡੀ ਟੀਮ ਕਿਵੇਂ ਦੇ ਹੁਣ ਹਾਲਾਤ ਬਿਲਕੁਲ ਠੀਕ ਲੱਗ ਰਹੇ, ਕੀ ਕਹਿਣਾ ਚਾਹੋਗੇ?
ਤਿਆਰੀਆਂ ਬਹੁਤ ਅੱਛੀਆਂ ਚੱਲ ਰਹੀਆਂ ਨੇ ਜੀ। ਠੀਕ ਹੈ, ਸਵੇਰੇ ਥੋੜ੍ਹਾ ਮੌਸਮ ਨੇ ਡਰਾ ਦਿੱਤਾ ਸੀ, ਪਰ ਪ੍ਰਮਾਤਮਾ ਦੀ ਕਿਰਪਾ ਹੈ, ਇੰਨੇ ਹਜ਼ਾਰ ਬੰਦਿਆਂ ਦੇ ਇੱਥੇ ਪ੍ਰੋਗਰਾਮ ਹੈ। ਸਭ ਦੀਆਂ ਦੁਆਵਾਂ ਮੰਤਰੀ ਸਾਹਿਬ ਦੇ ਨਾਲ ਹੈ, ਪਰਿਵਾਰ ਦੇ ਨਾਲ ਹੈ ਔਰ ਅੱਜ ਉਹਨਾਂ ਦੀ ਸ਼ਾਦੀ ਦੀ ਖੁਸ਼ੀ ਦੇ ਵਿੱਚ ਜੋ ਇੱਥੇ ਰਿਸੈਪਸ਼ਨ ਦਿੱਤੀ ਜਾ ਰਹੀ ਹੈ, ਉਹਦੇ ਵਾਸਤੇ ਸਾਡੀ ਨੰਗਲ ਦੀ ਵੀ ਟੀਮ, ਹੋਰ ਵੀ ਸਾਰੀਆਂ ਟੀਮਾਂ ਇੱਥੇ ਪਹੁੰਚੀਆਂ ਹੋਈਆਂ, ਸਾਰੀ ਦੇਖ ਰੇਖ ਕਰਦੇ ਪਏ ਹੈ। ਜਿੱਥੇ ਵੀ ਕੋਈ ਕਮੀ ਨਜ਼ਰ ਆ ਰਹੀ, ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਪਏ ਹੈ। ਔਰ ਇੱਥੇ ਘੱਟੋ ਘੱਟ ਮਤਲਬ ਪੰਦਰਾਂ ਹਜ਼ਾਰ ਤੋਂ ਉੱਪਰ ਬੰਦੇ ਦਾ ਸਾਡਾ ਅਰੇਂਜਮੈਂਟ ਹੈ ਜੀ, ਤੇ ਹੋਰ ਜ਼ਿਆਦਾ ਵੀ ਆਉਣਗੇ। ਪੂਰਾ ਅਰੇਂਜਮੈਂਟ, ਇੱਥੇ ਕਿਸੇ ਪ੍ਰਕਾਰ ਦੀ ਕਿਸੇ ਨੂੰ ਕੋਈ ਸਮੱਸਿਆ ਨਹੀਂ ਆਵੇਗੀ ਤੇ ਸਭ ਤਿਆਰ ਹੈ। ਤੇ ਸ਼ਾਦੀ ਦੀਆਂ ਅਸੀਂ ਫੇਰ ਮੰਤਰੀ ਸਾਹਿਬ ਨੂੰ ਇੱਕ ਵਾਰ ਫੇਰ ਪੂਰੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਪਰਮਾਤਮਾ ਲੰਬੀ ਉਮਰ ਦੇਵੇ, ਹਰ ਪ੍ਰਕਾਰ ਦਾ ਸੁੱਖ ਦੇਵੇ।